ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਡੇ ਨਾਲ ਇੱਕ ਅਜਿਹੀ ਵੀਡੀਓ ਸ਼ੇਅਰ ਕਰਨ ਜਾ ਰਿਹਾ ਜਿਹਦੇ ਬਾਰੇ ਜਾਣਕਾਰੀ ਲੈ ਕੇ ਤੁਹਾਨੂੰ ਬਹੁਤ ਲਾਭ ਹੋਣਾ। ਅਸੀਂ ਪਾਕਿਸਤਾਨ ਦੇ ਵਿੱਚ, ਲਹਿੰਦੇ ਪੰਜਾਬ ਦੇ ਵਿੱਚ ਜਿੰਨੇ ਵੀ ਗੁਰਦੁਆਰੇ ਗੁਰਧਾਮ ਸੀ, ਉਹਨਾਂ ਦੇ ਦਰਸ਼ਨ ਕਰਕੇ ਆਏ ਆ ਤੇ ਬਹੁਤ ਸਾਰੇ ਸਵਾਲ, ਬਹੁਤ ਸਾਰੇ ਫੋਨ ਮੈਨੂੰ ਆਏ ਨੇ ਵੀ ਪਾਕਿਸਤਾਨ ਦੇ ਵਿੱਚ ਜਿਹੜਾ ਜਥਾ ਜਾਂਦਾ ਵਾ, ਉਹ ਭਾਜੀ ਕਿਸ ਤਰ੍ਹਾਂ ਜਾਂਦਾ ਵਾ, ਅਸੀਂ ਵੀ ਜਾਣਾ ਵਾ, ਕਿਸ ਤਰ੍ਹਾਂ ਅਪਲਾਈ ਕਰਨਾ ਚਾਹੁੰਦੇ ਹੋ। ਅਜਿਹੀ ਵਿਸਥਾਰਪੂਰਵਕ ਜਾਣਕਾਰੀ ਮੈਂ ਵੀ ਜਦੋਂ ਜਾਣ ਤੋਂ ਪਹਿਲਾਂ ਵੀਡੀਓ ਬਹੁਤ ਛਾਣੀ ਆ, ਮੈਨੂੰ ਪੂਰੀ ਡਿਟੇਲ ਦੇ ਵਿੱਚ ਨਹੀਂ ਮਿਲੀ। ਕੁਝ ਗੱਲਾਂ ਛਪਾਈਆਂ ਗਈਆਂ, ਜਦੋਂ ਉੱਥੇ ਜਾ ਕੇ ਆਏ ਆ ਤੇ ਸਾਨੂੰ ਸਾਰੀਆਂ ਗੱਲਾਂ ਦਾ ਪਤਾ ਲੱਗਾ। ਮੈਂ ਸਾਰੀਆਂ ਗੱਲਾਂ ਤੁਹਾਨੂੰ ਡਿਟੇਲ ਦੇ ਨਾਲ ਸਾਂਝੀਆਂ ਕਰਾਂਗਾ, ਕਿਸ ਤਰ੍ਹਾਂ ਜਾਣਾ, ਕਿੱਥੇ ਅਪਲਾਈ ਕਰਨਾ, ਕਿੰਨਾ ਪੈਸਾ ਲੱਗਣਾ ਤੇ ਕਿੱਥੇ ਕਿੱਥੇ ਤੁਸੀਂ ਜਾਣਾ ਵਾ। ਵੀਡੀਓ ਨੂੰ ਪੂਰੀ ਦੇਖਣਾ, ਵੀਡੀਓ ਨੂੰ ਸਕਿਪ ਨਹੀਂ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ ਤੇ ਸਾਧ ਸੰਗਤ ਇਹਦਾ ਲਾਭ ਲੈ ਸਕੇ। ਪਹਿਲਾ ਸਵਾਲ ਜਿਹੜਾ ਮੈਨੂੰ ਸਾਰੇ ਕਰ ਰਹੇ ਨੇ, ਉਹ ਇਸ ਚੀਜ਼ ਦਾ ਕਰ ਰਹੇ ਨੇ ਕਿ ਪਾਕਿਸਤਾਨ ਜਾਣ ਲਈ ਅਪਲਾਈ ਕਿੱਥੋਂ ਕੀਤਾ ਜਾਵੇ। ਦੇਖੋ ਸਾਧ ਸੰਗਤ ਜੀ, ਪਾਕਿਸਤਾਨ ਲਈ ਜਥਾ ਭਾਰਤ ਤੋਂ ਸਾਲ ਵਿੱਚ ਚਾਰ ਵਾਰੀ ਜਾਂਦਾ ਤੇ ਇਹਦਾ ਅਪਲਾਈ ਕਰਨ ਲਈ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਕਮੇਟੀ, ਦਿੱਲੀ ਕਮੇਟੀ ਤੇ ਹੋਰ ਵੀ ਦੋ ਤਿੰਨ ਸੰਸਥਾਵਾਂ ਜਿਹੜੀਆਂ ਨੇ, ਭਾਈ ਕਨ੍ਹਈਆ ਜੀ, ਇਹ ਸੰਸਥਾਵਾਂ ਦੇ ਤੋਂ ਅਪਲਾਈ ਕਰ ਸਕਦੇ, ਜਿੱਥੇ ਵੀ ਤੁਹਾਡੇ ਨਜ਼ਦੀਕ ਤੁਹਾਨੂੰ ਪੈਂਦਾ। ਸਾਡੇ ਲਾਗੇ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਸੀ, ਆਪਾਂ ਉਸ ਤੋਂ ਅਪਲਾਈ ਕੀਤਾ। ਦੂਜਾ ਸਵਾਲ ਆ ਕਿ ਇਹਦੇ ਲਈ ਕੀ ਕੀ ਚਾਹੀਦਾ। ਦੇਖੋ ਦੋਸਤੋ, ਇਹਦੇ ਲਈ ਤੁਹਾਡੇ ਲਈ ਕੋਈ ਖਾਸ ਡਾਕੂਮੈਂਟ ਨਹੀਂ ਮੰਗਦੇ। ਇੱਕ ਆਧਾਰ ਕਾਰਡ ਦੀ ਕਾਪੀ ਤੇ ਦੋ ਫੋਟੋਆਂ ਚਾਹੀਦੀਆਂ ਜਿਹੜੀਆਂ ਤੁਸੀਂ ਲਾਉਣੀਆਂ ਨੇ। ਉੱਥੇ ਇੱਕ ਹੀ ਫਾਰਮ ਤੇ ਫੋਟੋ ਲੱਗਦੀ, ਇੱਕ ਵੈਰੀਫਿਕੇਸ਼ਨ 'ਚ ਲੱਗਦੀ ਆ। ਇੱਕ ਫੋਟੋ ਤੇ ਆਧਾਰ ਕਾਰਡ ਦੀ ਕਾਪੀ ਤੇ ਤੁਹਾਡੇ ਇਲਾਕੇ ਦਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੋਏਗਾ, ਉਹ ਇੱਕ ਫਾਰਮ ਸਾਈਨ ਕਰਕੇ ਤੁਹਾਨੂੰ ਦਿੰਦਾ ਕਿ ਵਿਟਨੈਸ ਲਈ ਕਿ ਮੈਂ ਇਹਨੂੰ ਜਾਣਦਾ। ਇੰਨੇ ਫਾਰਮ, ਇੰਨੇ ਡਾਕੂਮੈਂਟ ਤੁਸੀਂ ਜਮ੍ਹਾਂ ਕਰਕੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਦਫ਼ਤਰ ਵਿੱਚ ਜਮ੍ਹਾਂ ਕਰਾ ਸਕਦੇ ਹੋ, ਜਿਸ ਦੀ ਫੀਸ ਪੰਜ ਸੌ ਰੁਪਈਆ ਉਹਨਾਂ ਰੱਖੀ ਆ, ਸਿਰਫ ਪੰਜ ਸੌ ਰੁਪਈਆ। ਲੋਕ ਕਹਿੰਦੇ ਖਰਚਾ ਕਿੰਨਾ ਆਉਣਾ? ਦੂਜਾ ਸਵਾਲ ਇਹ ਆ, ਸਿਰਫ ਪੰਜ ਸੌ ਰੁਪਈਆ, ਉਹ ਵੀ ਉਹਨਾਂ ਦਾ, ਕਿਉਂਕਿ ਦਿੱਲੀ ਆਉਣਾ ਜਾਣਾ, ਜਿਹੜਾ ਡਾਕੂਮੈਂਟ ਤਿਆਰ ਕਰਨੇ, ਕੁਛ ਕਰਨੇ, ਉਹ ਖਰਚਾ ਉਹਦਾ ਲੈਂਦੇ ਆ। ਪੰਜ ਸੌ ਰੁਪਈਆ ਦੇ ਕੇ ਤੁਸੀਂ ਇਹ ਅਪਲਾਈ ਕਰ ਦੇਣਾ। ਪੰਜਾਬੀ ਅਖਬਾਰਾਂ ਦੇ ਵਿੱਚ ਇਹਦੀ ਐਡ ਵੀ ਆਉਂਦੀ ਆ ਤੇ ਦੋ ਤਿੰਨ ਮਹੀਨੇ ਪਹਿਲਾਂ ਪ੍ਰੋਸੈਸ ਜਿਹੜਾ ਇਹ ਸ਼ੁਰੂ ਹੋ ਜਾਂਦਾ। ਦੋ ਤਿੰਨ ਮਹੀਨੇ ਪਹਿਲਾਂ ਤੁਸੀਂ ਪਾਸਪੋਰਟ ਜਿਹੜੇ ਉਹ ਜਮ੍ਹਾਂ ਕਰ ਦੇਣੇ ਆ ਤੇ ਤੁਹਾਡਾ ਜਿਹੜਾ ਵਾ ਅਪਲਾਈ ਹੋ ਜਾਣਾ ਪਾਕਿਸਤਾਨ ਦੇ ਜਥੇ ਲਈ। ਡਾਕੂਮੈਂਟ ਮੈਂ ਤੁਹਾਨੂੰ ਦੱਸ ਦਿੱਤੇ ਆ, ਜਗ੍ਹਾ ਤੁਹਾਨੂੰ ਮੈਂ ਦੱਸ ਦਿੱਤੀ ਆ, ਫੀਸ ਮੈਂ ਤੁਹਾਨੂੰ ਦੱਸ ਦਿੱਤੀ ਆ। ਹਾਂਜੀ ਸਾਧ ਸੰਗਤ ਜੀ, ਅਗਲਾ ਸਵਾਲ ਸੀ ਕਿ ਜਥਾ ਜਾਂਦਾ ਕਦੋਂ ਕਦੋਂ, ਆਪਾਂ ਕਦੋਂ ਕਦੋਂ ਜਾ ਸਕਦੇ ਆ? ਆਪਾਂ ਸਾਲ 'ਚ ਚਾਰ ਵਾਰੀ ਜਾ ਸਕਦੇ ਆ। ਜਿਹੜਾ ਪਹਿਲਾ ਜਥਾ ਵਾ, ਉਹ ਖਾਲਸਾ ਦੇ ਸਾਜਨਾ ਦਿਵਸ ਦੇ ਉੱਤੇ ਵਿਸਾਖੀ ਤੇ ਜਾਂਦਾ ਜੀ।
ਦੂਜਾ ਜਥਾ ਮਹਾਰਾਜਾ ਰਣਜੀਤ ਸਿੰਘ ਦੇ ਜਨਮ ਦਿਨ ਤੇ ਜਾਂਦਾ ਜੀ ਤੇ ਜਿਹੜਾ ਤੀਸਰਾ ਜਥਾ ਵਾ ਉਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਤੇ ਜਾਂਦਾ ਤੇ ਚੌਥਾ ਜਥਾ gurunanak ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਜਾਂਦਾ ਨਵੰਬਰ ਦੇ ਵਿੱਚ। ਚਾਰ ਵਾਰੀ ਸਾਲ ਦੇ ਵਿੱਚ ਜਥਾ ਪਾਕਿਸਤਾਨ ਜਾਂਦਾ ਜੀ। ਤੁਸੀਂ ਚਾਰ ਵਾਰੀ 'ਚ ਕਦੀ ਵੀ ਅਪਲਾਈ ਕਰ ਸਕਦੇ ਜੇ, ਜਾਣਕਾਰੀ ਲੈ ਸਕਦੇ ਜੇ ਤੇ ਇਹ ਜਥੇ ਤੋਂ ਜਾਣ ਤੋਂ ਪਹਿਲਾਂ ਦੋ ਤਿੰਨ ਮਹੀਨੇ ਪਹਿਲਾਂ ਸਾਰੀ ਕਾਰਵਾਈ ਸ਼ੁਰੂ ਹੋ ਜਾਂਦੀ ਹੈ। ਤੁਸੀਂ ਇਸ ਨੂੰ ਅਪਲਾਈ ਕਰਨਾ। ਅੱਗੇ ਸਵਾਲ ਆਉਂਦਾ ਵਾ ਕਿ ਵੀਜ਼ਾ ਕਿੰਨੇ ਦਿਨਾਂ ਦਾ ਮਿਲਦਾ? ਸਾਧ ਸੰਗਤ ਜੀ, ਸਾਨੂੰ ਇਹ ਵੀਜ਼ਾ ਸਿਰਫ ਦਸ ਦਿਨ ਲਈ ਮਿਲਦਾ ਵਾ। ਦਸ ਦਿਨ ਦੇ ਵਿੱਚ ਵੀ ਇੱਕ ਦਿਨ ਸਾਡਾ ਜਾਣ ਲੱਗਿਆ ਹੀ ਲੱਗ ਗਿਆ ਸੀ। ਜਿਸ ਦਿਨ ਅਸੀਂ ਪਹੁੰਚੇ ਸੀ, ਰਾਤ ਨੂੰ ਹੀ ਪਹੁੰਚੇ ਸੀ ਕਰਤਾਰਪੁਰ ਸਾਹਿਬ ਵਿਖੇ ਤੇ ਆਉਂਦੀ ਵਾਰ ਜਿਹੜਾ ਆਉਣਾ ਉਸ ਦਿਨ ਵੀ ਵਾਪਸੀ ਆ ਜਾਂਦਾ। ਕੁੱਲ ਮਿਲਾ ਕੇ ਤੁਹਾਨੂੰ ਅੱਠ ਦਿਨ ਜਿਹੜੇ ਉੱਥੇ ਮਿਲਦੇ ਆ। ਅੱਗੇ ਸਵਾਲ ਆ ਜਾਂਦਾ ਵਾ ਜੀ ਵੀ ਖਰਚਾ ਕਿੰਨਾ ਕੁ ਹੁੰਦਾ ਉੱਥੇ ਜਾਣ ਦਾ। ਖਰਚਾ ਤੁਹਾਨੂੰ ਮੈਂ ਦੱਸਤਾ ਕਿ ਪੰਜ ਸੌ ਰੁਪਇਆ ਅਪਲਾਈ ਕਰਨ ਦਾ ਲੱਗਦਾ ਵਾ। ਬਾਕੀ ਜਿਹੜਾ ਖਰਚਾ ਜਦੋਂ ਤੁਸੀਂ ਅਟਾਰੀ ਤੋਂ ਟੱਪ ਕੇ ਜਾਣਾ ਵਾ, ਤੁਹਾਡੇ ਆਇਡੈਂਟੀ ਕਾਰਡ ਬਣਨੇ, ਉਹਨਾਂ ਨੇ ਤੁਹਾਡੇ ਗਲਾਂ 'ਚ ਪਾ ਦੇਣੇ, ਉਹ ਤੁਹਾਡੀ ਪਹਿਚਾਣ ਪੱਤਰ ਹੋ ਜਾਣਾ ਵਾ। ਉੱਥੇ ਸਾਧ ਸੰਗਤ ਜੀ ਸਤਾਰਾਂ ਹਜ਼ਾਰ ਤੇ ਦੋ ਸੌ ਰੁਪਈਆ ਪਾਕਿਸਤਾਨ ਕਰੰਸੀ ਦਾ ਲੈਂਦੇ ਨੇ, ਜਿਹਨੂੰ ਤੁਸੀਂ ਤਿੰਨ ਦੇ ਨਾਲ ਗੁਣਾ ਕਰ ਸਕਦੇ ਜੋ। ਹੁਣ ਤੁਸੀਂ ਪੁੱਛੋਗੇ ਤਿੰਨ ਨਾਲ ਗੁਣਾ ਦਾ ਕੀ ਹਿਸਾਬ ਆ? ਹਿਸਾਬ ਤਾਂ ਸਾਧ ਸੰਗਤ ਜੀ ਇਸ ਤਰ੍ਹਾਂ ਵਾ ਕਿ ਜਿਹੜੀ ਭਾਰਤ ਦੀ ਕਰੰਸੀ ਆ ਉੱਥੇ ਤਿੰਨ ਗੁਣਾ ਹੋ ਜਾਂਦੀ ਆ। ਸਾਡਾ ਇੱਕ ਰੁਪਈਆ ਉੱਥੇ ਤਿੰਨ ਹੋ ਜਾਂਦਾ, ਸਾਡਾ ਪੰਜ ਸੌ ਰੁਪਈਆ ਉੱਥੇ ਪੰਦਰਾਂ ਸੌ ਰੁਪਈਆ ਬਣ ਜਾਂਦਾ। ਹੁਣ ਸਤਾਰਾਂ ਹਜ਼ਾਰ ਦੋ ਸੌ ਰੁਪਏ ਨੂੰ ਤੁਸੀਂ ਡਿਵਾਈਡ ਕਰ ਲਓ ਤਿੰਨ ਦੇ ਨਾਲ ਤੇ ਸਾਡਾ ਕੋਈ ਸਤਵੰਜਾ ਅਠਵੰਜਾ ਸੌ ਰੁਪਈਆ ਜੋ ਵੀ ਆ ਤੁਸੀਂ ਕਰ ਲੈਣਾ। ਇੰਨਾ ਕਿ ਇੱਕ ਬੰਦੇ ਦਾ ਉਹ ਖਰਚਾ ਲੈ ਲੈਂਦੇ ਆ। ਉਹ ਖਰਚਾ ਕਾਹਦਾ ਸਾਧ ਸੰਗਤ ਜੀ? ਜਿਹੜੀਆਂ ਬੱਸਾਂ ਤੁਹਾਨੂੰ ਉਹਨਾਂ ਨੇ ਦੇਣੀਆਂ ਨੇ, ਬੱਸਾਂ ਬਿਲਕੁਲ ਏ ਕਲਾਸ ਬੱਸਾਂ ਨੇ, ਜਿਨ੍ਹਾਂ ਦੇ ਵਿੱਚ ਏਸੀ ਬੱਸਾਂ, ਵੀਡੀਓ ਕੋਚ ਬੱਸਾਂ ਨੇ, ਟੀਵੀ ਲੱਗੇ ਨੇ ਉਹਨਾਂ ਦੇ ਅੱਗੇ ਸੀਟਾਂ ਦੇ, ਬੜੇ ਬਹੁਤ ਹੀ ਆਰਾਮਦਾਇਕ ਬੱਸਾਂ ਜਿਹੜੀਆਂ ਤੁਹਾਨੂੰ ਉਹਨਾਂ ਨੇ ਦਸ ਦਿਨ ਦਾ ਜਿਹੜਾ ਟੂਰ ਕਰਾਉਣਾ, ਉਹਦਾ ਜਿਹੜਾ ਖਰਚਾ ਸਤਾਰਾਂ ਹਜ਼ਾਰ ਦੋ ਸੌ ਰੁਪਈਆ ਪਾਕਿਸਤਾਨ ਕਰੰਸੀ ਦਾ ਲੈਂਦੇ ਆ। ਮੈਂ ਇੰਡੀਆ ਦੀ ਗੱਲ ਨਹੀਂ ਕਰਨ ਡਿਆ, ਇੰਡੀਆ ਦਾ ਛੇ ਹਜ਼ਾਰ ਤੋਂ ਥੱਲੇ ਥੱਲੇ ਹੀ ਪੈਂਦਾ। ਇਹੀ ਖਰਚਾ ਸਾਧ ਸੰਗਤ ਜੀ, ਹੋਰ ਕੋਈ ਖਰਚਾ ਨਹੀਂ। ਹੋਰ ਜੇ ਤੁਸੀਂ ਖਰਚਾ ਕਰਨਾ ਵਾ ਉੱਥੇ ਖਾਣਾ ਪੀਣਾ ਬਾਹਰੋਂ ਜੋ ਖਰੀਦਦਾਰੀ ਆ ਉਹ ਤੁਹਾਡੀ ਅਲੱਗ ਖਰਚਾ, ਬਾਕੀ ਰਹਿਣ ਸਹਿਣ ਦਾ ਜੋ ਵੀ ਉੱਥੇ ਬੰਦੋਬਸਤ ਆ ਉਹ ਪਾਕਿਸਤਾਨ ਸ਼੍ਰੋਮਣੀ ਕਮੇਟੀ ਦੇ ਥਰੂ ਹੁੰਦਾ ਜੀ। ਉੱਥੇ ਸਰਾਵਾਂ ਬਣੀਆਂ ਨੇ, ਉੱਥੇ ਏਸੀ ਲੱਗੇ ਨੇ ਸਰਾਵਾਂ 'ਚ, ਪੱਖੇ ਲੱਗੇ ਨੇ, ਲੰਗਰ ਚੌਵੀ ਘੰਟੇ ਚੱਲਦੇ, ਉਹਦੀ ਕੋਈ ਵੀ ਤੁਹਾਨੂੰ ਚਿੰਤਾ ਨਹੀਂ ਵੀ ਕੀ ਖਾਣਾ ਵਾ, ਕਿੱਥੇ ਰਹਿਣਾ, ਉਹਨਾਂ ਦਾ ਬੰਦੋਬਸਤ ਪਹਿਲਾਂ ਤੋਂ ਹੋ ਜਾਂਦਾ, ਜਿਹੜਾ ਤੁਹਾਨੂੰ ਆਇਡੈਂਟੀ ਕਾਰਡ ਮਿਲ ਜਾਂਦਾ। ਇਹੀ ਸਾਧ ਸੰਗਤ ਜੀ ਖਰਚਾ। ਕਰੰਸੀ ਦਾ ਤੁਹਾਨੂੰ ਮੈਂ ਦੱਸ ਦਿੱਤਾ ਕਿ ਤਿੰਨ ਗੁਣਾ ਉੱਥੇ ਜਿਹੜੀ ਹੈ ਕਰੰਸੀ ਆ। ਤੀਜਾ ਸਾਧ ਸੰਗਤ ਜੀ ਗੱਲ ਆ ਕਿ ਵੀਜ਼ੇ ਦਾ ਪਤਾ ਕਿੱਦਾਂ ਲੱਗੂਗਾ ਕਿ ਸਾਡਾ ਵੀਜ਼ਾ ਲੱਗ ਗਿਆ। ਇੱਕ ਬੜਾ ਇੰਪੋਰਟੈਂਟ ਕੁਐਸਚਨ ਆ ਇਹ, ਬੜਾ ਇੱਕ ਥੋੜਾ ਜਿਹਾ ਵਿੱਚ ਥੋੜੀ ਜੀ ਚੱਕਰਾਂ 'ਚ ਜੀ ਬੰਦਾ ਪਿਆ ਰਹਿੰਦਾ। ਸਾਧ ਸੰਗਤ ਜੀ, ਇਹਦਾ ਵੀਜ਼ੇ ਦਾ ਪਤਾ ਸਿਰਫ ਦੋ ਦਿਨ ਪਹਿਲਾਂ ਲੱਗਦਾ।
ਪਾਕਿਸਤਾਨ ਦਾ ਵੀਜ਼ਾ ਜਿਹੜਾ ਕਈ ਵਾਰ ਤੇ ਇੱਕ ਦਿਨ ਪਹਿਲਾਂ ਹੀ ਦੱਸਦੇ ਆ, ਕਈ ਵਾਰ ਦੋ ਦਿਨ ਪਹਿਲਾਂ ਪਤਾ ਲੱਗਦਾ ਕਿ ਤੁਹਾਡਾ ਵੀਜ਼ਾ ਲੱਗਾ ਜਾਂ ਨਹੀਂ ਲੱਗਾ। ਐਰਕੀ ਗੁਰੂ ਦੀ ਅਪਾਰ ਕਿਰਪਾ ਦੇ ਨਾਲ ਕੋਈ ਛਿਆਹਠ ਸੌ ਵੀਜ਼ਾ ਜਿਹੜਾ ਵਾ, ਜਿਹਨੇ ਵੀ ਅਪਲਾਈ ਕੀਤਾ ਸਾਰਿਆਂ ਦਾ ਹੀ ਲੱਗ ਗਿਆ। ਪਹਿਲਾਂ ਤਾਂ ਅੱਧੇ ਕੱਟ ਦਿੱਤੇ ਜਾਂਦੇ ਸੀ, ਪਰ ਪਤਾ ਦੋ ਦਿਨ ਪਹਿਲਾਂ ਹੀ ਲੱਗਦਾ। ਇਸ ਲਈ ਤੁਸੀਂ ਅਪਲਾਈ ਕਰਨ ਤੋਂ ਬਾਅਦ ਆਪਣੀ ਤਿਆਰੀ ਜਿਹੜੀ ਲੱਗੇ ਜੇ ਕਰਕੇ ਰੱਖਣੀ ਹੈ। ਅਗਲਾ ਸਵਾਲ ਸਾਰਿਆਂ ਨੇ ਪੁੱਛਿਆ ਵੀ ਕੀ ਕੀ ਕੱਪੜੇ ਲੈ ਕੇ ਜਾਣੇ, ਬਿਸਤਰੇ ਲੈ ਕੇ ਜਾਣੇ ਕਿ ਨਹੀਂ। ਸਾਧ ਸੰਗਤ ਜੀ, ਕੋਈ ਬਿਸਤਰੇ ਲੈ ਕੇ ਜਾਣ ਦੀ ਲੋੜ ਨਹੀਂ। ਉੱਥੇ ਗੁਰਦੁਆਰੇ ਸਾਹਿਬ 'ਚ ਪੂਰੇ ਦਾ ਪੂਰਾ ਇੰਤਜ਼ਾਮ ਜਿਹੜਾ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ ਹੋਇਆ। ਤੁਹਾਨੂੰ ਆਪਣੇ ਕੱਪੜੇ ਜਿਹੜੇ ਪਾਉਣ ਵਾਲੇ ਉਹ ਲੈ ਕੇ ਜਾਓ ਮੌਸਮ ਦੇ ਹਿਸਾਬ ਨਾਲ। ਜੇ ਠੰਡ 'ਚ ਜਾਂਦੇ ਨਵੰਬਰ 'ਚ ਥੋੜੇ ਠੰਡ ਵਾਲੇ ਕੱਪੜੇ, ਬਾਕੀ ਗਰਮੀਆਂ 'ਚ ਜ਼ਿਆਦਾ ਜਿੱਥੇ ਤੇ ਜਿਹੜੇ ਆ ਉਹ ਤਕਰੀਬਨ ਤਕਰੀਬਨ ਤਿੰਨੇ ਗਰਮੀਆਂ 'ਚ ਲੱਗਦੇ, ਤੇ ਇੱਕ ਨਾਰਮਲ ਕੱਪੜੇ ਇੱਕ ਬੈਗ 'ਚ ਤੁਸੀਂ ਲੈ ਕੇ ਜਾ ਸਕਦੇ ਜੋ। ਅੱਗੇ ਤੁਹਾਨੂੰ ਮੈਂ ਦੱਸਾਂ ਕਿ ਕਰੰਸੀ ਬਾਰੇ। ਸਾਧ ਸੰਗਤ ਜੀ, ਕਰੰਸੀ ਦਾ ਜਿਹੜੀ ਗੱਲ ਵਾ, ਕਰੰਸੀ ਦਾ ਤੁਹਾਨੂੰ ਮੈਂ ਬਹੁਤ ਹੀ ਜ਼ਰੂਰੀ ਜਿਹੜਾ ਇੱਕ ਚੀਜ਼ ਦੱਸਾਂ ਕਿ attari border ਤੇ ਬੜੀ ਲੁੱਟ ਜੇ, ਉੱਥੇ ਕਰੰਸੀ ਚੇਂਜ ਕਰਦੇ ਆ ਤੇ ਕਰੰਸੀ ਦਾ ਤੁਹਾਨੂੰ ਦੋ ਰੁਪਏ ਸੱਤ ਇੱਕ ਰੁਪਈਆ ਤੇ ਦਓਗੇ ਤੁਸੀਂ ਤੇ ਦੋ ਰੁਪਈਆ ਸੱਤਰ ਪੈਸੇ ਦਿੰਦੇ ਆ, ਮਤਲਬ ਤਿੰਨ ਰੁਪਈਏ ਨਹੀਂ ਦਿੰਦੇ ਅਟਾਰੀ ਤੇ। ਤੇ ਬੰਦਾ ਜਲਦੀ ਜਲਦੀ ਦੇ ਵਿੱਚ ਉਹ ਕਰੰਸੀ ਚੇਂਜ ਕਰ ਲੈਂਦਾ, ਚਲੋ ਜੀ ਕਰਨੀ ਅੱਗੇ ਮਿਲਣੀ ਕਿ ਨਹੀਂ ਮਿਲਣੀ। ਤੁਹਾਨੂੰ ਕੋਈ ਲੋੜ ਨਹੀਂ, ਤੁਸੀਂ ਸਿਰਫ ਉਨੀ ਹੀ ਕਰੰਸੀ ਐਕਸਚੇਂਜ ਕਰੋ ਜਿੰਨੀ ਮਤਲਬ ਤੁਹਾਨੂੰ ਬੱਸ ਦਾ ਕਿਰਾਇਆ ਸਤਾਰਾਂ ਹਜ਼ਾਰ ਦੋ ਸੌ, ਮਤਲਬ ਛੇ ਸੱਤ ਹਜ਼ਾਰ ਜਾਂ ਅੱਠ ਅੱਠ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਵਾ ਤੇ ਤੁਸੀਂ ਉਹ ਕਰ ਸਕਦੇ ਜੀ। ਕਹਿਣ ਦਾ ਮਤਲਬ ਜ਼ਿਆਦਾ ਕਰੰਸੀ ਜਿਹੜੀ ਨਾ ਉਹਨੂੰ ਤੁਸੀਂ ਚੇਂਜ ਨਾ ਕਰਿਓ, ਥੋੜੇ ਪੈਸੇ ਸਤਾਰਾਂ ਹਜ਼ਾਰ ਦੋ ਸੌ ਜਿਹੜਾ ਬਣਦਾ ਉਹਨੂੰ ਉਹਨੂੰ ਕਰ ਲਿਓ ਛੇ ਸੱਤ ਹਜ਼ਾਰ ਜਾਂ ਅੱਠ ਅੱਠ ਹਜ਼ਾਰ ਕਰ ਲਿਓ ਕਿ ਦੇ ਕੇ ਵੀ ਤੁਹਾਨੂੰ ਹਜ਼ਾਰ ਦੋ ਹਜ਼ਾਰ ਥੋੜਾ ਪਾਕਿਸਤਾਨ ਜਿਹੜੀ ਕਰੰਸੀ ਉਹ ਤੁਹਾਨੂੰ ਮਿਲ ਜੇ। ਬਾਕੀ ਉੱਥੇ ਇੰਡੀਆ ਦੀ ਜਿਹੜੀ ਕਰੰਸੀ ਹਰ ਦੁਕਾਨ ਤੇ ਚੱਲਦੀ, ਇੰਡੀਆ ਦੀ ਕਰੰਸੀ ਨੂੰ ਉੱਡ ਉੱਡ ਕੇ ਪੈਂਦੇ। ਉਹ ਕਹਿੰਦੇ ਪਾਕਿਸਤਾਨ ਦੇ ਦਿਓ ਹੀ ਨਾ ਸਾਨੂੰ, ਇੰਡੀਆ ਦੇ ਪੈਸੇ ਦਿਓ। ਪੰਜ ਸੌ ਰੁਪਏ ਦਾ ਪੰਦਰਾਂ ਸੌ ਰੁਪਏ ਬਣਦਾ ਜਿੱਥੇ ਵੀ ਜਾਣਾ। ਚੌਥੀ ਗੱਲ ਜ਼ਰੂਰੀ ਆ ਕਿ ਸਮਾਨ ਤੁਸੀਂ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਨੇ ਆ ਤੇ ਸਮਾਨ ਜਿਹੜਾ ਲਿਆਉਣਾ ਤੁਸੀਂ ਜੋ ਵੀ ਉੱਥੇ ਕੱਪੜਾ ਔਰ ਜ਼ਿਆਦਾ ਜੁੱਤੀਆਂ ਦਾ ਮਗਰ ਜਨਾਨੀਆਂ ਕੱਪੜੇ ਕੁੱਪੜੇ ਲਿਆਉਂਦੀਆਂ, ਇੰਡੀਆ ਦੇ ਕਰੰਸੀ ਦੇ ਹਿਸਾਬ ਨਾਲ ਉਹ ਸਸਤਾ ਹੀ ਆ, ਪਰ ਉੱਥੋਂ ਦੀ ਕਰੰਸੀ ਹਿਸਾਬ ਨਾਲ ਬਹੁਤ ਮਹਿੰਗਾ ਵਾ। ਖਾਣਾ ਪੀਣਾ ਮਹਿੰਗਾ ਵਾ। ਅਸੀਂ ਜਿੱਥੇ ਰੈਸਟੋਰੈਂਟਾਂ 'ਚ ਸਾਡੀ ਬੱਸ ਰੋਕਦੀ ਸੀ ਉੱਥੇ ਬਹੁਤ ਮਹਿੰਗਾਈ ਆ। ਦੋ ਸੌ ਤੀਹ ਰੁਪਏ ਦਾ ਚਾਹ ਦਾ ਕੱਪ ਵੀ ਅਸੀਂ ਪੀਤਾ ਵਾ ਤੇ ਬਾਹਰ ਆ, ਲੇਕਿਨ ਸਾਨੂੰ ਜ਼ਰੂਰਤ ਘੱਟ ਪੈਂਦੀ ਹੈ ਕਿਉਂਕਿ ਅਸੀਂ ਗੁਰਦੁਆਰੇ ਸਾਹਿਬਾਂ ਦੇ ਵਿੱਚ ਰਹਿਣਾ ਹੁੰਦਾ ਵਾ, ਉੱਥੇ ਦਰਸ਼ਨ ਦੀਦਾਰ ਵੀ ਕਰਨੇ ਹੁੰਦੇ ਆ। ਕਿਹੜੇ ਕਿਹੜੇ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਾਉਂਦੇ ਬਹੁਤ ਹੀ ਜ਼ਰੂਰੀ ਜਿਸ ਕੰਮ ਲਈ ਅਸੀਂ ਇੱਥੇ ਜਾਣਾ। ਦੇਖੋ ਸਾਧ ਸੰਗਤ ਜੀ, ਵੀਡੀਓ ਥੋੜੀ ਲੰਮੀ ਹੋਣ ਦੀ ਹੈ, ਥੋੜੇ ਜਿਹੇ ਗੱਲਾਂ ਕਰਕੇ ਮੈਂ ਵਿਰਾਮ ਦਵਾਂਗਾ, ਕਿਉਂਕਿ ਦੇਖੋ ਜਿਸ ਮਕਸਦ ਲਈ ਅਸੀਂ ਜਾਣਾ, ਅਸੀਂ ਰੋਜ਼ ਅਰਦਾਸਾਂ ਕਰਦੇ ਹਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ, ਵਿਛੜੇ ਹੋਏ ਗੁਰਧਾਮ nankanashib ਤੇ ਹੋਰ ਵਿਛੜੇ ਹੋਏ ਗੁਰਧਾਮਾਂ ਦੇ ਖੁੱਲੇ ਦਰਸ਼ਨ ਦੀਦਾਰ ਬਖਸ਼ਣਾ। ਸਾਧ ਸੰਗਤ ਜੀ, ਬੜੇ ਵੱਡੇ ਭਾਗੇ ਹੋ ਤੁਸੀਂ ਜੇ ਤੁਸੀਂ ਉੱਥੇ ਜਾਓਗੇ। ਅਸੀਂ ਇਹ ਮਾਲਕ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਕਿ ਅਸੀਂ ਬੜੇ ਵੱਡੇ ਭਾਗੇ ਸੀ, ਸਾਨੂੰ ਉੱਥੇ ਜਾਣ ਦਾ ਮੌਕਾ ਮਿਲਿਆ, ਦਰਸ਼ਨ ਕਰਨ ਦਾ ਮੌਕਾ ਮਿਲਿਆ। ਕਰਤਾਰਪੁਰ ਸਾਹਿਬ ਵਿੱਚ ਲੈ ਕੇ ਜਾਂਦੇ ਜੀ ਦੋ ਦਿਨ, ਉਸ ਤੋਂ ਬਾਅਦ nankanashib ਤਿੰਨ ਦਿਨ ਸਾਨੂੰ ਰੱਖਿਆ।
ਉਸ ਤੋਂ ਬਾਅਦ ਸਾਨੂੰ panjasahib ਦੋ ਦਿਨ ਗੁਰਦੁਆਰਾ ਸਾਹਿਬ ਰੱਖਿਆ। ਉਸ ਤੋਂ ਬਾਅਦ lahor ਸਾਹਿਬ 'ਚ ਦੋ ਦਿਨ ਰੱਖਿਆ। ਬੜੇ ਬੜੇ ਇਤਿਹਾਸਕ ਗੁਰਦੁਆਰੇ ਸਾਹਿਬ ਉੱਥੇ ਆ ਜੀ। ਜੇ ਮੈਂ ਚਰਚਾ ਕਰਾਂ ਥੋੜੀ ਲੰਮੀ ਹੋ ਜਾਣੀ ਆ ਇਹਨਾਂ ਗੁਰਦੁਆਰਿਆਂ ਦੀ ਜਾਣ। ਉਹਨਾਂ ਤੋਂ ਇਲਾਵਾ ਰੋੜੀ ਸਾਹਿਬ ਗੁਰਦੁਆਰਾ, ਜਿੱਥੇ gurunanak ਦੇਵ ਜੀ ਨੇ ਦੁੱਧ ਕੱਢਿਆ ਸੀ ਆਪਣੇ ਭਗਤ ਦੀ ਰੋਟੀ ਚੋਂ ਤੇ ਦੂਜੇ 'ਚ ਖੂਨ ਕੱਢਿਆ ਸੀ, ਰੋੜੀ ਸਾਹਿਬ ਗੁਰਦੁਆਰਾ ਸਾਹਿਬ, ਜਿੱਥੇ ਸੱਪ ਨੇ ਛਾਂ ਕੀਤੀ ਸੀ, ਉਹ ਗੁਰਦੁਆਰਾ ਸਾਹਿਬ ਆ। ਤੇ ਉਸ ਤੋਂ ਬਾਅਦ ਤੁਹਾਨੂੰ ਸੱਚਾ ਸੌਦਾ ਸਾਹਿਬ ਗੁਰਦੁਆਰਾ ਸਾਹਿਬ ਆ, ਜਿੱਥੇ gurunanak ਦੇਵ ਜੀ ਨੇ ਸੱਚਾ ਸੌਦਾ ਕੀਤਾ ਸੀ। lahor ਦੇ ਵਿੱਚ ਗੁਰੂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਜਨਮ ਸਥਾਨ ਆ, ਉਹ ਉਹ ਗੁਰਦੁਆਰਾ ਸਾਹਿਬ ਆ। ਸਿੰਘ ਸਿੰਘਣੀਆਂ ਦੇ ਗੁਰਦੁਆਰੇ ਸਾਹਿਬ, ਜਿੱਥੇ ਸ਼ਹੀਦ ਕੀਤੇ ਗਏ, ਗਲਾਂ 'ਚ ਟੋਟੇ ਪਾਏ ਗਏ ਤੇ ਸਵਾ ਸਵਾ ਮਣ ਜਿਹੜਾ ਵਾ ਉਹ ਚੱਕੀ ਪਿਸਾਈ ਗਈ, ਉਹ ਗੁਰਦੁਆਰਾ ਸਾਹਿਬ ਆ। ਉਸ ਤੋਂ ਬਾਅਦ ਬਹੁਤ ਹੀ ਅਨੇਕਾਂ ਜਿਹੜੇ ਲੋਕਲ ਗੁਰਦੁਆਰੇ ਸਾਹਿਬ ਆ, ਉਹਨਾਂ ਦੇ ਤੁਸੀਂ ਉੱਥੇ ਦਰਸ਼ਨ ਕਰ ਸਕਦੇ। ਤੰਬੂ ਸਾਹਿਬ ਗੁਰਦੁਆਰਾ ਵਾ। ਮਤਲਬ ਸਾਰੇ ਇਤਿਹਾਸਕ ਗੁਰਦੁਆਰੇ ਜਿਹੜੇ ਜਿਨ੍ਹਾਂ ਤੋਂ ਅਸੀਂ ਵਿਛੜੇ ਆ, ਉਹਨਾਂ ਦੇ ਅਸੀਂ ਦਰਸ਼ਨ ਦੀਦਾਰ ਕੀਤੇ ਆ ਤੇ ਰੂਹ ਧੰਨ ਧੰਨ ਹੋ ਗਈ ਆ। ਧੰਨ ਗੁਰੂ gurunanak ਦੇਵ ਜੀ ਦਾ ਅਸੀਂ ਕੋਟ ਕੋਟ ਆਸਰਾ ਲੈਂਦੇ ਹੋਏ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਸਾਨੂੰ ਇਹ ਦਰਸ਼ਨ ਕਰਾਏ ਆ। ਬਾਕੀ ਮੈਂ ਸਾਰੀ ਜਾਣਕਾਰੀ ਦੇ ਦਿੱਤੀ ਆ। ਫਿਰ ਵੀ ਕੋਈ ਸਵਾਲ, ਕੋਈ ਜਵਾਬ, ਕਈਆਂ ਨੇ ਗਲਤ ਮੇਰੀ ਵੀਡੀਓ ਵੇਨਾ ਤੇ ਗਲਤ ਪੈਸਿਆਂ ਬਾਰੇ ਜਾਂ ਦੂਜੀ ਜਾਣਕਾਰੀ ਗਲਤ ਦਿੱਤੀ ਸੀ, ਮੈਂ ਮਾਫੀ ਚਾਹੁੰਦਾ। ਉਹਨਾਂ ਦਾ ਆਪਣੇ ਵਿਚਾਰ ਸੀ, ਮੇਰੇ ਆਪਣੇ ਵਿਚਾਰ ਆ। ਸਾਡੇ ਨਾਲ ਜੋ ਜੋ ਕੁਛ ਅਸੀਂ ਉੱਥੇ ਕੀਤਾ ਵਾ, ਸਭ ਕੁਝ ਬਹੁਤ ਵਧੀਆ ਰਿਹਾ। ਇੱਕ ਲਾਸਟ ਵਿੱਚ ਭਾਰਤ ਸਰਕਾਰ ਤੇ ਪਾਕਿਸਤਾਨ ਸਰਕਾਰ ਅੱਗੇ ਮੇਰੀ ਇਸ ਵੀਡੀਓ, ਇਸ ਮਾਧਿਅਮ ਰਾਹੀਂ ਬੇਨਤੀ ਆ ਕਿ ਇੱਕ ਟੈਂਪਰੇਰੀ ਸਿਮ ਜਿਹੜੀ ਦਸ ਦਿਨ ਲਈ ਯਾਤਰੂ ਜੋ ਜਾਂਦੇ ਨੇ ਉਹਨਾਂ ਲਈ ਪ੍ਰੋਵਾਈਡ ਕੀਤੀ ਜਾਏ, ਉਹਨਾਂ ਦੇ ਵੀਜ਼ੇ ਨਾਲ ਅਟੈਚ ਕਰਕੇ, ਜਿਹੜੇ ਜਿੱਥੇ ਜਿੱਥੇ ਗੁਰਦੁਆਰੇ ਧਾਮਾਂ ਜਾਂਦੇ ਉੱਥੇ ਸਿਮ ਚੱਲੇ, ਤਾਂ ਜੋ ਪਿੱਛੇ ਸਾਡੇ ਪਰਿਵਾਰ ਦੇ ਨਾਲ ਅਟੈਚ ਰਹੇ, ਪਿੱਛੇ ਪਰਿਵਾਰ ਨੂੰ ਵੀ ਟੈਨਸ਼ਨ ਨਾ ਰਹੇ ਤੇ ਰਾਬਤਾ ਜਿਹੜਾ ਸਾਡਾ ਕਾਇਮ ਰਹੇ। ਇੱਕ ਸਿਮ ਦਸ ਦਿਨ ਲਈ ਜ਼ਰੂਰ ਸਾਰਿਆਂ ਨੂੰ ਪ੍ਰੋਵਾਈਡ ਕੀਤੀ ਜਾਏ, ਉੱਥੇ ਨੈਟਵਰਕ ਚਲਾ ਜਾਂਦਾ ਵਾ ਤੇ ਪਿੱਛੇ ਟੱਚ ਜਿਹੜਾ ਟੁੱਟ ਜਾਂਦਾ। ਬਾਕੀ ਸਾਰੀ ਜਾਣਕਾਰੀ ਦਿੱਤੀ ਹੈ। ਕੁਛ ਜੇ ਕੁਛ ਰਹਿ ਗਈ ਹੋਵੇ ਤੁਹਾਡੇ ਮਨ 'ਚ ਸਵਾਲ, ਮੇਰੀ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਤੁਸੀਂ ਕੁਐਸਚਨ ਕਰਨਾ, ਮੈਂ ਤੁਹਾਡਾ ਹਰ ਬੰਦੇ ਦਾ ਜਵਾਬ ਦਊਂਗਾ। ਮੇਰਾ ਨੰਬਰ ਵੀ, ਫੋਨ ਨੰਬਰ ਹੈਗਾ, ਉਹ ਵੀ ਤੁਹਾਨੂੰ ਦੱਸੂਗਾ। ਸਾਰੀਆਂ ਗੱਲਾਂ ਮੈਂ ਆਪਣੀਆਂ ਕਰ ਚੁੱਕਾ ਜਿੰਨੀਆਂ ਕਿ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਅਗਲੀ ਨੈਕਸਟ ਵੀਡੀਓ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਇੱਕ ਇੱਕ ਗੁਰਦੁਆਰੇ ਸਾਹਿਬ ਦੇ ਬਲੌਗ ਬਣਾ ਕੇ ਆਏ ਹਾਂ। ਇੱਕ ਇੱਕ ਗੁਰਦੁਆਰੇ ਸਾਹਿਬ ਦੇ ਅਸੀਂ ਵਿਸਥਾਰਪੂਰਵਕ ਜਾਣਕਾਰੀ ਲਈ ਪਾਰਟ ਵਾਈਜ਼ ਬਲੌਗ ਤੁਹਾਡੇ ਮੇਰੇ ਇਸੇ ਚੈਨਲ Jstar Dhariwal ਤੇ ਆਉਣਗੇ। ਤੁਸੀਂ ਸਾਰੇ ਗੁਰਦੁਆਰਿਆਂ ਦਾ ਇਤਿਹਾਸ ਵੇਖਣਾ, ਸਾਰੇ ਬਲੌਗ ਵੇਖਣੇ। ਮੈਨੂੰ ਇਜਾਜ਼ਤ ਦਿਓ, ਬਲੌਗ ਲੈ ਇਸ ਤੋਂ ਵੀਡੀਓ ਤੋਂ ਬਾਅਦ ਬਲੌਗ ਸ਼ੁਰੂ ਕਰਾਂਗੇ। ਸਾਰਿਆਂ ਨੂੰ ਗੁਰੂ ਫਤਿਹ ਬੁਲਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।